ਆਹ ਨਿਕਲਾਂਗੇ ਮੈਡਮ ਆਹ ਨਿਕਲਾਂਗੇ ਹਲਵਲੀ ਉਹ ਨਹੀਂ ਨਿਕਲ ਰਹਾ ਹਲੋ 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 ਨਾ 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 ਨੀਕ ਅਕਾਉਂਟ 6 ਵਾਹੀ ਗੁਰਦੀ ਦੀ ਫਕੇ ਅੱਜ ਮਜੀਦਪੁਰ ਕਸਬੇ 'ਚ ਇਹ ਕੱਲ ਦੀ ਪਰਸੋਂ ਜਿਹੜੀ ਰਾਤ ਬੀਤੀ ਆ ਤਾਰੀਖ ਸੀ 26 26 ਦੀ ਰਾਤ ਦਾ ਇਹ ਵਾਕਿਆ ਜਦੋਂ ਇੱਥੇ 3-4 ਦੁਕਾਨਾਂ 'ਚ ਬਹੁਤ ਵੱਡੀ ਭੜਕਰ ਅੱਗ ਲੱਗੀ ਆ ਇਹਦੀਆਂ ਵੀਡੀਓਜ਼ ਵੀ ਮੈਂ ਸ਼ੇਅਰ ਕਰੂੰਗਾ ਜਿਦੇ ਚ ਸਾਡੇ ਬੜੇ ਪੁਰਾਣੇ ਐਫਸੀ 샵 ਰਹੇ ਆ ਬੜੇ ਸਰਦਾਰ ਜੋਬ ਦੇ ਸ਼ਹਿਰ ਤੋਂ ਤੇ ਆਰ ਸਿੰਘ ਜੀ ਪ੍ਰੇਮ ਲਾਲ ਮਹਾਜਨ ਜੀ ਰਾਹੁਲ ਚਰਮਾ ਜੀ ਤੇ ਸਾਡੇ ਅਸ਼ੋਕ ਕਰੋੜਾ ਜੀ ਇਹਨਾਂ ਚਾਰਾਂ ਦੀਆਂ ਦੁਕਾਨਾਂ ਸੜਕ ਤੇ ਸਵਾਹ ਹੋ ਗਈਆਂ ਜਿੰਨਾ ਵੀ ਮਟੀਰੀਅਲ ਸੀ ਮਾਲ ਸੀ ਇਹਨਾਂ ਦਾ ਫਰੂਟ ਦਾ ਕੰਮ ਸੀ ਰੋਜ਼ ਬੜੀ ਹਿੰਮਤ ਨਾਲ ਆਪ ਦੇ ਲੰਬੇ ਸਮੇਂ ਤੋਂ ਪਰਿਵਾਰ ਦਾ ਕੰਮ ਸੰਭਾਲ ਕਰਦੇ ਸੀ ਫੂਟ ਪੇਜ ਦੇ ਜਿੱਥੇ ਉਹ ਸਾਰਾ ਹੀ ਨੁਕਸਾਨ ਆ ਗਿਆ ਉੱਤੇ ਇਹਨਾਂ ਦਾ ਸਾਡੇ ਸਰਕਾਰ ਚੋਂ ਬਾਜੀ ਸਾਹਿਬ ਦਾ ਸਪਤੀਆਂ ਦਾ ਕੰਮ ਸੀ ਉਹਨਾਂ ਦਾ ਸਾਰਾ ਕੰਮ ਸਾਰਾ ਹੀ ਮਾਲ ਨੁਕਸਾਨਿਆ ਗਿਆ ਇਸੇ ਤਰ੍ਹਾਂ ਰਾਹੁਲ ਚਰਮਾ ਜੀ ਆਪ ਦਾ ਠੋਕਾ ਚਲਾਉਂਦੇ ਸਨ ਆਪ ਦੀ ਦਿਹਾੜੀ ਕਰਕੇ ਮਿਹਨਤ ਕਰਕੇ ਆਪ ਦਾ ਗੁਜ਼ਰ ਕਰਦੇ ਸਨ ਅਰੋੜਾ ਸਾਹਿਬ ਦਾ ਵੀ ਇਸੇ ਤਰ੍ਹਾਂ ਡਿਸਪੋਜ਼ਲ ਦਾ ਕੰਮ ਸੀ ਬਹੁਤ ਵੱਡਾ ਨੁਕਸਾਨ ਮਜੀਠੇ ਸ਼ਹਿਰ ਤੇ ਹੋਇਆ ਔਰ ਇਹ ਅੱਗ ਕੋਈ ਕਹਿੰਦੇ 2:30 ਵਜੇ ਇਹਨਾਂ ਨੂੰ ਫੋਨ ਗਿਆ ਕਿ ਇਸ ਤਰ੍ਹਾਂ ਆ ਕੇ ਲੱਗ ਗਈ ਆ ਜਦੀ ਵੀਡੀਓਜ਼ ਮੈਂ ਸ਼ੇਅਰ ਕਰੂੰਗਾ ਅਫਸੋਸ ਦੀ ਗੱਲ ਇਹ ਆ ਕਿ ਸਰਕਾਰ ਨੇ ਭਾਵੇਂ ਤੇ ਐਂਬੂਲੈਂਸ ਦੀ ਫੈਸਿਲਿਟੀ ਦਿੱਤੀਆਂ ਮਗਰ ਮਜੀਠੇ 'ਚ ਜਿਹੜੀ ਐਂਬੂਲੈਂਸੀ ਉਹ ਨਹੀਂ ਪਹੁੰਚੀ ਐਂਬੂਲੈਂਸ ਫਾਇਰ ਪਾਇਰ ਸੌਰੀ ਜਿਹੜੀ ਫਾਇਰ ਬ੍ਰਿਗੇਡ ਐ ਮਜੀਠੇ 'ਚ ਫੈਸਿਲਿਟੀ ਦਿੱਤੀ ਸੀ ਉਹ ਉਹ ਨਹੀਂ ਪਹੁੰਚੀ ਜਿਹੜੀ ਫਾਇਰ ਬ੍ਰਿਗੇਡ ਆਈ ਉਹ ਸ੍ਰੀ ਅਮਰਚਰ ਸਾਹਿਬ ਦੇ ਜਦ ਫੋਨ ਗਿਆ ਉੱਥੋਂ ਆਈ ਔਰ ਉਹ ਲੇਟ ਆਈ ਔਰ ਉਹਦੇ ਕਰਕੇ ਭਾਵੇਂ ਉਹ ਆ ਗਏ ਮੈਂ ਨਹੀਂ ਕਹੂੰਗਾ ਕਿ ਉਹ ਨਹੀਂ ਪਹੁੰਚੇ ਪਹੁੰਚੇ ਜ਼ਰੂਰ ਮਗਰ ਜਦ ਤੱਕ ਉਹ ਪਹੁੰਚੇ ਤਦ ਤੱਕ ਇੰਨਾ ਵੱਡਾ ਇੱਥੇ ਸਾਰਾ ਹੀ ਕੰਮ ਸਾਰਾ ਹੀ ਉਹਨਾਂ ਦਾ maal ਨੁਕਸਾਨਿਆ ਗਿਆ ਸੋ ਮੇਰੀ ਭਗਵੰਤਪਾਨ ਸਰਕਾਰ ਨੂੰ ਇਹ ਅਪੀਲ ਹੈ ਕਿ ਇਹ ਮਿਹਨਤ ਕਛ ਲੋਕ ਨੇ ਆਪ ਦਾ ਪਰਿਵਾਰ ਦੀ ਬੁਜ਼ੁਰਗ ਕਰਨ ਵਾਸਤੇ ਪਰਿਵਾਰ ਦੀ ਸਾਂਭ ਸੰਭਾਲ ਵਾਸਤੇ ਦਿਹਾੜੀ ਕਰਨ ਵਾਲੇ ਮਿਹਨਤਕਸ਼ ਬੜੇ ਲੋਕ ਹੈ ਔਰ ਸਾਡੇ ਇਸ ਮਜੀਠੇ ਕਸਬੇ ਦਾ ਮਾਣ ਨੇ ਮੈਂ ਚਾਹੂੰਗਾ ਕਿ ਸਰਕਾਰ ਇਹਨਾਂ ਨੂੰ ਵੰਦੀ ਕੰਪਨਸੇਸ਼ਨ ਤੇ ਇਹਨਾਂ ਦੀ ਜੋ ਦੁਕਾਨਾਂ ਨੁਕਸਾਨੀਆਂ ਗਈਆਂ ਨੇ ਉਹਦਾ ਰਿਪੇਅਰ ਦਾ ਕੰਮ ਇਮੀਡੀਏਟਲੀ ਕਰਾ ਕੇ ਦੇਵੇ ਔਰ ਨਾਲ ਹੀ ਇਸ ਗੱਲ ਦੀ ਇਨਕੁਆਇਰੀ ਹੋਵੇ ਕਿ ਇਹ ਅੱਗ ਲੱਗੀ ਕਿ ਇਹ ਅੱਗ ਦਾ ਕਾਰਨ ਕੀ ਹੈ ਕੀ ਇਹ ਸ਼ਰਾਰਤ ਹੈ ਕੀ ਇਹ ਹੋਰ ਕਾਰਨ ਹੈ ਇਹ ਸਚਾਈ ਵੀ ਸਾਹਮਣੇ ਆਵੇ ਕਿਉਂਕਿ ਪਹਿਲਾਂ ਇਹ ਤਾਂ ਵਾਕਿਆ ਸਾਡੇ ਮਜੀਠੇ ਕਸਬੇ 'ਚ ਕਦੇ ਵੇਖਣ ਨੂੰ ਨਹੀਂ ਮਿਲਿਆ ਸੋ ਗਾਹੇ ਜੀ ਗੱਲ ਹੋਵੇ ਨਾ ਉਹਦੇ ਵਾਸਤੇ ਇਨਕੁਆਇਰੀ ਦੀ ਲੋੜ ਹੈ ਕਿ ਇਹ ਸ਼ਰਾਰਤੀ ਕੰਮ ਹੈ ਤੇ ਉਹ ਸਾਹਮਣੇ ਆਏ ਜਾਣ ਤੇ ਜੇ ਵਾਕਈ ਕੋਈ ਸ਼ਾਰਟ ਸਰਕਟ ਜਾਂ ਹੋਰ ਕੋਈ ਕਾਰਨ ਭੜਿਆ ਤੇ ਉਸ ਗੱਲ ਨੂੰ ਫਿਰ ਐਡਰੈਸ ਕੀਤਾ ਜਾਵੇ ਔਰ ਇਹਨਾਂ ਨੂੰ ਬਣਦੀ ਕੰਪਨਸੇਸ਼ਨ ਦੁਕਾਨਾ ਦੀ ਰਿਪੇਅਰ ਔਰ ਨਾਲ ਜੋ ਮਟੀਰੀਅਲ ਨੁਕਸਾਨਿਆ ਗਿਆ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਕਾ ਵਾਹਿਗੁਰੂ ਜੀ ਦਾ ਨਾਮ ਹੈ